ਨਵਰਾਤਰਿਆਂ ਦੇ ਮੌਕੇ ਤੇ ਮਾਤਾ ਮਨਸਾ ਦੇਵੀ ਪੰਚਕੂਲਾ ਚੰਡੀਗੜ੍ਹ ਵਿਖੇ ਸਮਾਣਾ ਤੋਂ ਸ਼ਿਵ ਸ਼ਕਤੀ ਸੇਵਾ ਦਲ ਵੱਲੋਂ ਦੋ ਟਰੱਕ ਲੰਗਰ ਦੇ ਉੱਥੇ ਭੇਜੇ ਗਏ, ਜਿਹੜੇ ਕਿ ਲਗਾਤਾਰ ਨਵਰਾਤਰਿਆਂ ਦੇ ਨੌਂ ਦਿਨ ਉੱਥੇ ਲੰਗਰ ਵਰਤਾਇਆ ਜਾਣਾ ਹੈ। ਔਰ ਇਸ ਮੌਕੇ ਤੇ ਸਮਾਣਾ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਕਪੂਰ ਚੰਦ ਬਾਂਸਲ ਅਤੇ ਰਾਈਸ ਮਿਲ ਐਸੋਸੀਏਸ਼ਨ ਪ੍ਰਧਾਨ ਸੁਰੇਸ਼ ਕੁਮਾਰ ਭੋਲਾ, ਭਾਜਪਾ ਦੇ ਆਗੂ ਨਲਨੀ ਚੋਪੜਾ ਅਤੇ ਰਜਤ ਗੋਇਲ ਵੱਲੋਂ ਨਵ ਵਰਸ਼ ਬਿਕਰਮੀ ਸੰਮਤ ਦੋ ਹਜ਼ਾਰ ਇਕਿਆਸੀ ਦੀ ਵਧਾਈਆਂ ਦਿੱਤੀ ਗਈ ਅਤੇ ਜਿਨ ਲੋਕਾਂ ਨੇ ਲੰਗਰ ਦੇ ਵਿੱਚ ਸੇਵਾ ਦਿੱਤੀ ਹੈ, ਉਹਨਾਂ ਦੇ ਪਰਿਵਾਰਾਂ ਅਤੇ ਦੇਸ਼ ਦੇ ਲਈ ਉਹਨਾਂ ਨੇ ਮਾਂ ਮਨਸਾ ਦੇਵੀ ਦੇ ਅੱਗੇ ਕਾਮਨਾ ਕੀਤੀਆਂ। ਇਸ ਖਬਰ ਨੂੰ ਕਰੀਬ ਸਾਢੇ ਦਸ ਵਜੇ ਕਵਰ ਕੀਤਾ ਗਿਆ।
ਸ਼੍ਰੀ ਸ਼ਕਤੀ ਸੇਵਾ ਮੰਡਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਰਮੇਸ਼ਰ ਦਾਸ ਜੀ ਮਿਸਰਾ ਮਾਜਰੀ ਵਾਲੇ ਦੀ ਸਰਪ੍ਰਸਤੀ ਹੇਠ, ਬਾਕੀ ਸਾਰੇ ਮੈਂਬਰ ਸਾਹਿਬਾਨ ਦੀ ਸਮਾਣੇ ਸ਼ਹਿਰ ਦੇ ਸਹਿਯੋਗ ਨਾਲ, ਅੱਜ ਦੇ ਸਹਿਯੋਗ ਵਿੱਚ ਸਾਡੇ ਜੋਤੀ ਕੋਟ ਸਪਿਨ ਤੋਂ ਅਸ਼ੋਕ ਮਦਨ ਜੀ, ਬਿੱਟੂ ਚੋਪੜਾ ਜੀ, ਸਾਡੇ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਭੋਲਾ ਜੀ ਤੇ ਰਜਤ ਗੋਇਲ ਸੀਏ ਜੀ, ਬਾਕੀ ਬਬਲੀ ਜੀ, ਇਹਨਾਂ ਦੇ ਸਹਿਯੋਗ ਨਾਲ ਜੋ ਇਹ ਭੰਡਾਰਾ ਲਾਇਆ ਜਾ ਰਿਹਾ ਹੈ, ਜਿੰਨੀ ਇਹਨਾਂ ਦੀ ਪ੍ਰਸ਼ੰਸਾ ਕਰੇ ਉਨੀ ਥੋੜੀ ਹੈ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਨਿਵਾਸੀ ਵੀਰਾਂ ਦਾ ਜਿਹੜੇ ਯੋਗਦਾਨ ਪਾਉਂਦੇ ਨੇ ਤੇ ਮਾਤਾ ਅੱਗੇ, ਮਨਸਾ ਮਾਤਾ ਅੱਗੇ ਅਰਦਾਸ ਕਰਦੇ ਹਾਂ, ਜਿਸ ਨੇ ਵੀ ਤਿਲ ਫੁੱਲ ਦਿੱਤਾ ਹੈ, ਉਹਦਾ ਸੌ ਗੁਣਾ ਕਰਕੇ ਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸ਼੍ਰੀ ਸ਼ਕਤੀ ਸੇਵਾ ਦਲ ਵੱਲੋਂ ਉਨਤਾਲੀਵਾਂ ਵਿਸ਼ਾਲ ਭੰਡਾਰਾ ਮਾਤਾ ਮਨਸਾ ਦੇਵੀ ਲਈ ਚੇਤ ਦੇ ਨਰਾਤਿਆਂ ਦੇ ਵਿੱਚ ਅੱਜ ਰਵਾਨਾ ਹੋ ਰਿਹਾ ਹੈ ਤੇ ਅੱਜ ਅਸੀਂ ਇਹ ਸਾਰਾ ਅੱਗੇ ਸਮਾਣਾ ਦੇ ਸਹਿਯੋਗ ਦੇ ਨਾਲ ਜੋ ਭੰਡਾਰਾ ਲੱਗਦਾ ਹੈ ਤੇ ਸ- ਮਾਤਾ ਅੱਗੇ ਮਨੋਕਾਮਨਾ ਕਰਾਂਗੇ ਵੀ ਮਾਤਾ ਇਹਨਾਂ ਦੀ ਦਿਨ ਇਹਨਾਂ ਦੀ ਕਮਾਈ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਉੱਨਤੀ ਕਰੇ। ਤੇ ਸਾਨੂੰ ਇਹ ਦੱਸਦੇ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਮਾਣੇ ਵਿੱਚ ਮਾਤਾ ਮਨਸਾ ਦੇਵੀ ਮੰਦਿਰ ਪਾਤੜਾਂ ਰੋਡ ਸਮਾਣਾ ਵਿਖੇ ਬਣਨ ਜਾ ਰਿਹਾ ਹੈ, ਜਿਹਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਬਹੁਤ ਹੀ ਜਲਦ ਮੂਰਤੀ ਸਥਾਪਨਾ ਦਾ ਮਹੋਤਸਵ ਮਨਾਇਆ ਜਾਏਗਾ।
ਨਵਾਂ ਸਾਲ ਤੇ ਨਵਰਾਤਰੇ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਜਿਹੜਾ ਅਸੀਂ ਇਹ ਲੰਗਰ ਮਨਸਾ ਦੇਵੀ ਦੇ ਵਿੱਚ ਮਿਸਰਾ ਜੀ ਦੀ ਅਗਵਾਈ ਦੇ ਵਿੱਚ ਲਗਾਇਆ ਜਾ ਰਿਹਾ ਉਨਤਾਲੀਵਾਂ ਲੰਗਰ, ਉੱਥੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਜਾਂਦਾ ਹੈ। ਮੈਂ ਸਾਰੇ ਸਮਾਣਾ ਨਿਵਾਸੀ ਨੂੰ ਇਹੀ ਬੇਨਤੀ ਕਰਦਾ ਕਿ ਜਿਹੜੇ ਵੀ ਮਾਤਾ ਮਨਸਾ ਦੇਵੀ ਜਾਣ, ਉੱਥੇ ਲੰਗਰ ਦੇ ਵਿੱਚ ਜ਼ਰੂਰ ਦਰਸ਼ਨ ਦੇਣ।
ਸ਼੍ਰੀ ਸ਼ਕਤੀ ਸੇਵਾ ਦਲ ਵੱਲੋਂ ਅੱਜ ਉਨਤਾਲੀਵਾਂ ਲੰਗਰ ਮਹਾਮਾਈ ਮਨਸਾ ਦੇਵੀ ਜੀ ਦੇ ਲਗਾਉਣ ਜਾ ਰਹੇ ਹਾਂ। ਸ਼੍ਰੀ ਰਮੇਸ਼ਵਰ ਦਾਸ ਜੀ ਮਿਸ਼ਰਾ ਜੋ ਉਨਤਾਲੀ ਸਾਲਾਂ ਤੋਂ ਬਹੁਤ ਲਗਨ ਨਾਲ, ਮਿਹਨਤ ਨਾਲ, ਐਨੇ ਪ੍ਰਯਾਸ ਨਾਲ ਉਤੇ ਮਹਾਮਾਈ ਦੇ ਲੰਗਰ ਲਗਾਉਂਦੇ ਨੇ। ਅਸੀਂ ਰਮੇਸ਼ਵਰ ਦਾਸ ਜੀ ਮਿਸ਼ਰਾ ਤੇ ਸਾਡੀ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਅਤੇ ਸਮਾਣਾ ਨਿਵਾਸੀਆਂ ਵੱਲੋਂ ਜੋ ਇਹ ਲੰਗਰ ਦੇ ਵਿੱਚ ਸੇਵਾ ਪਾਈ ਜਾਂਦੀ ਹੈ, ਉਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਮਾਤਾ ਦੀ।